ਜਦੋਂ ਤੁਸੀਂ ਕਾਂਗਰਸ ਦੇ ਪ੍ਰੈਜ਼ੀਡੈਂਟ ਸੀ, ਉਦੋਂ ਦੇ ਆਪਣੇ ਬਿਆਨ ਕੱਢੋ ਤੇ ਹੁਣ ਦੇ ਬਿਆਨ ਕੱਢੋ, ਉਦੋਂ ਦੀ ਗੱਲ ਕਰੋ ਤੇ ਅੱਜ ਦੀ ਕਰੋ। ਯਾਰ, ਅਸੀਂ ਪੋਲੀਟੀਸ਼ੀਅਨ ਸਿਰਫ ਆਪਣੀਆਂ ਕੁਰਸੀਆਂ ਲਈ ਬੈਠੇ ਹਾਂ ਤੇ ਆਪਣੀ ਜ਼ੁਬਾਨ ਬਦਲ ਰਹੇ ਹਾਂ। ਇਹੋ ਹੀ ਸੁਨੀਲ ਜਾਖੜ ਜਦੋਂ ਇਲੈਕਸ਼ਨ 'ਚ ਖੜਾ ਦੋ ਹਜ਼ਾਰ ਉੱਨੀ 'ਚ ਹੋਇਆ ਸੀ, ਇੱਥੋਂ ਜਿਤਾ ਕੇ ਭੇਜਿਆ, ਫਿਰੋਜ਼ਪੁਰ ਤੋਂ ਹਾਰ ਕੇ ਆਇਆ ਸੀ, ਉਦੋਂ ਦੀਆਂ ਜਿਹੜੀਆਂ ਸਪੀਚਾਂ ਕੱਢਾਂਗੇ, ਨਾਲ ਨਾਲ ਚਲਾਵਾਂਗੇ। ਜਿਸ ਜਿਸ ਥਾਂ ਤੇ ਸਪੀਚ ਦਿੱਤੀ ਹੈ, ਉਹ ਪੂਰੀ ਸਪੀਚ ਚੱਲੇਗੀ। ਬੀਜੇਪੀ ਦੇ ਅਗੇਂਸਟ ਜੋ ਬੋਲਿਆ, ਉਹ ਚਲਾਇਆ ਜਾਏਗਾ। ਇਹ ਇਹ ਯਾਰ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮੈਨੂੰ ਤੇ ਇਹ ਆਉਣ ਲੱਗ ਪਿਆ ਕਿ ਯਾਰ, ਏਡੀ ਛੇਤੀ ਬੜਾ ਖਿਆਲ ਜ਼ਬਾਨ ਥਿੜਕ ਜਾਂਦੀ ਹੈ।
ਬਿਲਕੁਲ, ਅੱਜ ਉਹ ਸਪੀਚ ਚੱਲੀ ਵੀ ਹੈ।
ਜਿਹੜੀ ਜਿਹਦੇ ਲਈ ਬਹੁਤ ਚੰਗਾ ਬੋਲੇ ਹੋ, ਉਹਦੇ ਲਈ ਬਹੁਤ ਉਹਦੇ ਅਗੇਂਸਟ ਇਹਨਾਂ ਕੁਝ ਲੈ ਕੇ ਆਪਾਂ ਅੱਗੇ ਬੋਲ ਇਹਨਾਂ ਦੇ ਵੈਸੇ ਇੱਕ ਤੁਹਾਨੂੰ ਮੈਂ ਦੱਸਾਂ, ਤੁਸੀਂ ਥੋੜੀ ਜਿਹੀ ਕਿਰਪਾ ਕਰੋ ਇਹਨਾਂ ਦੇ ਨਾ, ਜੇ ਤੁਸੀਂ ਥੋੜੇ ਥੋੜੇ ਸਵਾਲ ਬੰਦ ਕਰ ਦਿੱਤੇ ਤੇ ਬੋਲਣਾ।